ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਦੇ ਦਿਲ ਦੇ ਵਿੱਚੋਂ ਮੱਲੋ ਮੱਲੀ ਇੱਕ ਆਵਾਜ਼ ਆ ਰਹੀ ਸੀ, ਸਦਕੇ ਬਲਿਹਾਰ ਜਾਵਾਂ ਨੀ ਹਜੂਰ ਸਾਹਿਬ ਦੀ ਇਹ ਧਰਤੀ ਏ ਤੇਰੇ ਤੋਂ, ਜੋ ਤੇਰੇ ਕਿਣਕੇ ਕਿਣਕੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਰਸ਼ੀ ਗੂੰਜ ਆ ਰਹੀ ਹੈ। ਹੁਣ ਜ਼ਰੂਰ ਮਨ ਦੀਆਂ ਇੱਛਾ ਭਾਵਨਾਵਾਂ ਪੂਰੀਆਂ ਹੋਣਗੀਆਂ। ਸੱਚੇ ਪਿਤਾ ਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਖੈਰਾਇਤ ਆਪਣੇ ਅਸਲੀ ਦੇਸ਼ ਦੇ ਦਰਸ਼ਨ ਹੋ ਜਾਣਗੇ। ਇਸ ਪ੍ਰੇਮ ਦੇ ਹੁਲਾਰੇ ਵਿੱਚ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਰਬਾਰ ਸਾਹਿਬ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਪਹੁੰਚੇ ਨੇ। ਚਰਨ ਗੰਗਾ ਤੋਂ ਚਰਨ ਧੋ ਕੇ ਮਹਾਂਪੁਰਖ ਸਿੱਧੇ ਹਜੂਰੀ ਵਿੱਚ ਆਏ ਨੇ। ਬਿਸਮਾਦ ਦਸ਼ਾ ਵਿੱਚ ਡੰਡੌਤ ਕੀਤੀ ਤੇ ਗੁਰਮੁਖੋ ਡੰਡੌਤ ਕਰਨ ਤੋਂ ਉਪਰੰਤ ਦਸ਼ਾ ਕੀ ਸੀ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਇਸ ਪੰਕਤੀ ਦਾ ਇੱਕ ਜਿਉਂਦਾ ਜਾਗਦਾ ਨਕਸ਼ਾ ਬਣ ਗਿਆ। ਚਰਨ ਧੂੜ ਦੀ ਛੋਹ ਅਰਸ਼ੀ ਖਿੱਚ ਰੋਮ ਰੋਮ ਵਿੱਚ ਘਰ ਕਰ ਗਈ। ਹਿਰਦੇ ਵਿੱਚ ਇੱਕ ਰਸ ਭਰੇ ਪ੍ਰੇਮ ਦੀ ਐਸੀ ਲਹਿਰ ਉੱਠੀ ਕਿ ਇਸੇ ਆਨੰਦ ਵਿੱਚ ਪਏ ਰਹੀਏ, ਸਰੀਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਧੂੜ ਵਿੱਚ ਲੈ ਹੋ ਜਾਵੇ। ਪਰ ਹੁਕਮ ਮੰਨਣ ਤੇ ਸਤਿਗੁਰੂ ਜੀ ਦੀ ਮਰਯਾਦਾ ਦੀ ਰੌ ਮਹਾਂਪੁਰਖਾਂ ਦੇ ਹਿਰਦੇ ਵਿੱਚ ਚੱਲ ਪਈ। ਆਪਣੇ ਆਪ ਨੂੰ ਸੰਭਾਲਿਆ, ਉੱਠ ਕੇ ਸਾਧ ਸੰਗਤ ਦਾ ਦਰਸ਼ਨ ਕੀਤਾ ਮਹਾਂਪੁਰਖਾਂ ਨੇ। ਸਾਹਮਣੇ ਪੁਜਾਰੀ ਸਿੰਘ ਸ਼ਸਤਰ ਵਸਤਰ ਸਜਾਏ ਹੋਏ ਨੇ, ਹਜੂਰੀ ਵਿੱਚ ਖੜੇ ਨੇ। ਦਰਸ਼ਨੀ ਦਰਬਾਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਪੰਜ ਬੀੜਾਂ, ਤਿੰਨ ਆਦਿ ਨੇ, ਦੋ ਦਸਮ ਨੇ, ਪ੍ਰਕਾਸ਼ਮਾਨ ਹਨ। ਸੱਜੇ ਪਾਸੇ ਕੀ ਵੇਖਦੇ ਨੇ? ਰਾਗੀ ਸਿੰਘ ਕੀਰਤਨ ਕਰ ਰਹੇ ਨੇ। ਖੱਬੇ ਪਾਸੇ ਵੇਖਦੇ ਨੇ ਕੁਝ ਨਿਹੰਗ ਸਿੰਘ ਫੌਜਾਂ, ਕੁਝ ਦੱਖਣੀ ਸਿੰਘ ਸ਼ਸਤਰ ਵਸਤਰ ਸਜਾਈ ਬੈਠੇ ਨੇ। ਪਰਕਰਮਾ ਵਿੱਚ ਗੁਰੂ ਦੀਆਂ ਸੰਗਤਾਂ ਇੱਕ ਪਾਸੇ ਮਾਈ, ਇੱਕ ਪਾਸੇ ਭਾਈ ਦਰਸ਼ਨ ਦੇ ਰਹੇ ਨੇ। ਗੁਰਬਾਣੀ ਸੁਣ ਸੁਣ ਕੇ, ਗੁਰਬਾਣੀ ਪੜ੍ਹ ਪੜ੍ਹ ਕੇ ਤਨ ਮਨ ਧਨ ਸਫਲਾ ਕਰ ਰਹੇ ਨੇ। ਐਨ ਸਾਹਮਣੇ ਪ੍ਰਕਾਸ਼ ਸਥਾਨ ਦੀ ਡਾਟ ਤੇ ਗੁਰਮੁਖੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੁਸੱਵਰ ਦੀ ਬਣਾਈ ਹੋਈ ਇੱਕ ਤਸਵੀਰ ਲੱਗੀ ਹੋਈ ਹੈ।
ਇਉਂ ਲੱਗਦਾ ਹੈ ਹੂ ਬਹੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਰਸ਼ਨ ਦੇ ਰਹੇ ਹੋਣ। ਜਦੋਂ ਸੰਤ ਸਿਪਾਹੀ ਦੀ ਇਸ ਵੱਲ ਨਜ਼ਰ ਪਈ ਨਾ, ਅੰਮ੍ਰਿਤ ਭਰੇ ਮ੍ਰਿਗ ਨੈਣ, ਅਰਸ਼ੀ ਸੁੰਦਰ ਚਿਹਰਾ, ਸੋਹਣਾ ਨੱਕ, ਨੂਰਾਨੀ ਦਾੜਾ ਸਤਿਗੁਰਾਂ ਦਾ, ਪ੍ਰਕਾਸ਼ ਕਲਗੀ ਸਜੀਲਾ ਦੁਮਾਲਾ, ਸਤਿਗੁਰੂ ਜੀ ਦਾ ਫੁਰਤੀਲਾ ਸੁਡੌਲ ਸਰੀਰ, ਸੀਂਹ ਵਰਗੀ ਛਾਤੀ, ਪਤਲੀ ਕਮਰ, ਵੀਰ ਆਸਣ ਸਤਿਗੁਰੂ ਜੀ ਦਾ ਲੱਗਿਆ ਹੋਇਆ, ਬਾਂਕੀ ਕਮਾਨ, ਸ਼ਸਤਰ ਬਸਤਰ ਦੀ ਤੇਜ ਭਰੀ ਸਜਾਵਟ ਹਿਰਦੇ ਨੂੰ ਵੇਧ ਗਈ। ਘੁੱਟ ਘੁੱਟ ਕੇ ਨੈਣਾਂ ਵਿੱਚ ਪਿਆਰੇ ਦੇ ਦਰਸ਼ਨ ਦਾ ਪ੍ਰੇਮ ਰਸ ਲਿਆ। ਫੇਰ ਇੱਕ ਪਾਸੇ ਗੁੱਠ ਵਿੱਚ ਮਹਾਂਪੁਰਖ ਬੈਠ ਗਏ, ਆਨੰਦ ਦੇ ਨਾਲ ਗੁਰਮੁਖ ਕੀਰਤਨ ਸੁਣਿਆ, ਆਨੰਦ ਵਿੱਚ ਮਗਨ ਹੋ ਗਏ। ਹੁਣ ਰਹਿਰਾਸ ਸਾਹਿਬ ਦਾ ਵਕਤ ਹੋ ਗਿਆ ਸੀ। ਕੀਰਤਨੀਆਂ ਨੇ ਆਸਾ ਰਾਗ ਦਾ ਇੱਕ ਸ਼ਬਦ ਪੜ੍ਹ ਕੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਭੋਗ ਦਾ ਸ਼ਬਦ ਪੜ੍ਹਿਆ, ਸੋ ਦਰ ਦੀ ਗੂੰਜ ਉਠਾਈ। ਸੋ ਦਰ ਦੇ ਸ਼ੁਰੂ ਹੁੰਦਿਆਂ ਹੀ ਨਾ ਰਹਿਰਾਸੀਆ ਸਿੰਘ ਸ਼ਸਤਰ ਵਸਤਰ ਸਜਾਈ ਹਜ਼ੂਰੀ ਵਿੱਚ ਆ ਹਾਜ਼ਰ ਹੋਇਆ। ਸੋ ਦਰ ਦੇ ਭੋਗ ਮਗਰੋਂ ਮਧੁਰ ਤੇ ਸਪਸ਼ਟ ਆਵਾਜ਼ ਵਿੱਚ ਰਹਿਰਾਸ ਸਾਹਿਬ ਦਾ ਪਾਠ ਉਹ ਸਿੰਘ ਆ ਕੇ ਕਰਨ ਲੱਗ ਪਿਆ। ਪੰਕਤੀਆਂ ਕੰਨਾਂ ਦੇ ਵਿੱਚ ਪਈਆਂ, ਆਹਾ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਬੜੇ ਆਨੰਦ ਭਰੇ ਟਿਕਾਓ ਵਿੱਚ, ਜਿਸ ਵਿੱਚ ਕੇਵਲ ਖਾਸ ਖਾਸ ਵਿਸ਼ਰਾਮ ਅਸਥਾਨਾਂ ਤੇ ਸਾਰੀ ਸੰਗਤ ਆਖਦੀ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੇਮ ਭਰੀ ਗੂੰਜ ਉੱਠਦੀ। ਰਹਿਰਾਸ ਸਾਹਿਬ ਦਾ ਪਾਠ ਹੋਇਆ, ਫਿਰ ਸਾਰੀ ਸੰਗਤ ਸਾਵਧਾਨ ਹੋਈ, ਰਹਿਰਾਸ ਦਾ ਅਰਦਾਸਾ ਹੋਇਆ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਵੀ ਜੋ ਕੀਰਤਨ ਤੇ ਪਾਠ ਦੇ ਆਨੰਦ ਵਿੱਚ ਮਗਨ ਹੋਏ ਬੈਠੇ ਸਨ, ਅਰਦਾਸ ਦੇ ਆਰੰਭ ਹੁੰਦਿਆਂ ਹੀ ਖੜੇ ਹੋ ਗਏ। ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਆਪਣੇ ਚਰਨਾਂ ਦੇ ਵਿੱਚ ਹੀ ਰੱਖਿਓ ਮਹਾਰਾਜ, ਵਿਛੋੜਿਓ ਨਾ। ਅਰਦਾਸੇ ਦੇ ਸੰਪੂਰਨ ਹੁੰਦਿਆਂ ਹੀ ਸਾਰੀ ਸੰਗਤ ਨੇ ਨਮਸਕਾਰ ਕੀਤੀ, ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਪੜ੍ਹਿਆ ਗਿਆ, ਅਬਚਲ ਨਗਰ ਗੋਬਿੰਦ ਕੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਜਦੋਂ ਇਸ ਸ਼ਬਦ ਦੀ ਗੂੰਜ ਉਠਾਈ, ਸਾਰੇ ਮਾਈ ਭਾਈ ਬੜੇ ਪ੍ਰੇਮ ਸ਼ਰਧਾ ਨਾਲ ਸੰਗਤ ਦੀ ਚਰਨ ਧੂੜ ਲੈਣ ਲੱਗ ਪਏ ਨੇ। ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇਹ ਮਿਲਾਏ ਜੀਉ।
ਹੁਣ ਵੱਡੇ ਗ੍ਰੰਥੀ ਜਿਸ ਨੇ ਕੀਰਤਨ ਹੁੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਾਸਨ ਕਰ ਲਿਆ ਸੀ, ਆਪਣੀ ਸੀਸ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਲੈ ਕੇ ਹੌਲੀ ਹੌਲੀ ਦਰਸ਼ਨੀ ਦਰਬਾਰ ਦੇ ਵਿੱਚੋਂ ਪਰਕਰਮਾ ਵੱਲ ਵਧੇ ਨੇ। ਪਿੱਛੇ ਪਿੱਛੇ ਚੌਰ ਬਰਦਾਰ ਸਹਿਜੇ ਸਹਿਜੇ ਚੌਰ ਕਰਦਾ ਆ ਰਿਹਾ। ਮਾਈ ਭਾਈ ਨੇ ਸਭ ਨੇ ਗ੍ਰੰਥੀ ਸਿੰਘ ਜੀ ਦੇ ਚਰਨਾਂ ਤੇ ਸੀਸ ਰੱਖਿਆ, ਚਰਨ ਧੂੜ ਲਈ ਤੇ ਮਹਾਰਾਜ ਨੂੰ ਜੋ ਗ੍ਰੰਥੀ ਸਿੰਘ ਨੇ ਸੀਸ ਤੇ ਸੁਭਾਏਮਾਨ ਕੀਤਾ ਹੋਇਆ ਸੀ ਨਾ, ਮੱਥਾ ਟੇਕਿਆ। ਗ੍ਰੰਥੀ ਸਿੰਘ ਸਾਧ ਸੰਗਤ ਦੀ ਭੀੜ ਵਿੱਚ ਤੁਰਿਆ ਆ ਰਿਹਾ ਹੈ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਵੀ ਚਰਨ ਚਿੱਤ ਨੇ ਹੁਲਾਰਾ ਖਾਧਾ ਤੇ ਮਹਾਂਪੁਰਖ ਵੀ ਗ੍ਰੰਥੀ ਸਿੰਘ ਦੀ ਚਰਨ ਧੂੜ ਲੈਣ ਲਈ ਜਦੋਂ ਅੱਗੇ ਵਧੇ ਨਾ, ਇੱਕ ਸਿੰਘ ਨੇ, ਸੇਵਕ ਨੇ ਰੋਕ ਲਿਆ। ਉਹ ਸਿੰਘ ਨੇ ਕੀ ਕਿਹਾ? ਕਹਿੰਦੇ ਤੁਹਾਡਾ ਹਲੇ ਅਰਦਾਸਾ ਨਹੀਂ ਹੋਇਆ, ਤੁਸੀਂ ਅੰਦਰਲੀ ਪਰਕਰਮਾ ਪਰਕਰਮਾ ਦੇ ਵਿੱਚ ਨਹੀਂ ਜਾ ਸਕਦੇ। ਸੰਤ ਸਿਪਾਹੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਹੁਕਮੀ ਬੰਦੇ ਸਨ, ਉਹ ਤਾਂ ਮਹਾਂਪੁਰਖ ਉੱਥੇ ਹੀ ਖੜੇ ਰਹੇ। ਸਾਧ ਸੰਗਤ ਦਰਸ਼ਨ ਦਾ ਇਸ ਥਾਂ ਟਿਕ ਕੇ ਆਨੰਦ ਲੈਣ ਲੱਗ ਪਏ ਨੇ ਮਹਾਂਪੁਰਖ। ਗ੍ਰੰਥੀ ਸਿੰਘ ਹੁਣ ਅੰਦਰਲੀ ਪਰਕਰਮਾ ਜਿੱਥੇ ਸੱਚੇ ਪਾਤਸ਼ਾਹ ਜੀ ਦਾ ਅੰਗੀਠਾ ਹੈ, ਉਧਰਲੇ ਪਾਸੇ ਤੀਸਰੇ ਦਰਵਾਜ਼ੇ ਅੱਗੇ ਅੱਪੜਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਪੁਜਾਰੀ ਸਿੰਘ ਜਿਹੜਾ ਚੌਖੰਡੀ ਦੇ ਅੰਦਰ ਖੜਿਆ ਸੀ ਉਹਨਾਂ ਦੇ ਹਵਾਲੇ ਕੀਤੀ। ਇਸੇ ਤਰ੍ਹਾਂ ਸ਼ਬਦ ਪੜ੍ਹਦਿਆਂ, ਪਰਕਰਮਾ ਕਰਦਿਆਂ ਚੌਖੰਡੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੀੜਾਂ ਬਿਰਾਜਮਾਨ ਹੋਈਆਂ ਤੇ ਇੱਕ ਬੀੜ ਬਾਹਰ ਦਰਸ਼ਨੀ ਪ੍ਰਕਾਸ਼ ਸਥਾਨ ਵਿੱਚ ਸਜੀ ਰਹੀ। ਬੜੇ ਪ੍ਰੇਮ ਨਾਲ ਸਾਰੀ ਸੰਗਤ ਆਰਤੀ ਦਾ ਪਾਠ ਕਰਨ ਲੱਗ ਪਈ ਹੈ। ਆਰਤੀ ਆਰੰਭ ਹੋ ਗਈ ਹੈ। ਆਰਤੀ ਦੇ ਮਗਰੋਂ ਚੌਂਕੀ ਤੁਰੀ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਵੀ ਚੌਂਕੀ ਨਾਲ ਨਾਲ ਚੱਲ ਪਏ ਨੇ, ਰਲ ਗਏ ਨੇ ਨਾਲ। ਇੱਕ ਖਾਸ ਰੰਗ ਵਿੱਚ ਮਹਾਂਪੁਰਖ ਸ਼ਬਦ ਪੜ੍ਹਦੇ ਆ ਰਹੇ ਨੇ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਚੌਂਕੀ ਦੀ ਸਮਾਪਤੀ ਮਗਰੋਂ ਸਵਈਏ ਤੇ ਕੀਰਤਨ ਸੋਹਿਲੇ ਦਾ ਪਾਠ ਹੋ ਕੇ ਪੰਜਵੀਂ ਬੀੜ ਵੀ ਬਿਰਾਜਮਾਨ ਕੀਤੀ ਗਈ ਤੇ ਸ਼ਾਮ ਦੇ ਦੀਵਾਨ ਦੀ ਹੁਣ ਸਮਾਪਤੀ ਹੋ ਚੁੱਕੀ ਹੈ। ਲੰਗਰ ਦਾ ਆਵਾਜ਼ਾ ਆਇਆ, ਸਭ ਨੇ ਲੰਗਰ ਛਕਿਆ। ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਵੀ ਪ੍ਰਸ਼ਾਦਾ ਛਕ ਕੇ ਪਰਕਰਮਾ ਦੇ ਵਿੱਚ ਹੀ ਇੱਕ ਪਾਸੇ ਮਹਾਂਪੁਰਖ ਬਿਰਾਜਮਾਨ ਹੋ ਗਏ ਨੇ, ਕੁਝ ਆਰਾਮ ਕਰਨ ਲੱਗੇ ਨੇ। ਆਓ ਅੱਗੇ ਦਾ ਜਿਹੜਾ ਇਤਿਹਾਸ ਹੈ ਰਹਿੰਦਾ, ਰਲ ਮਿਲ ਕੇ ਇਤਿਹਾਸ ਨਾਲ ਆਪਾਂ ਸਾਰੇ ਸਾਂਝ ਪਾਈਏ। ਆਪ ਜੁੜੋ, ਹੋਰਾਂ ਨੂੰ ਵੀ ਜੋੜੋ, ਆਪ ਸੁਣੋ, ਸ਼ੇਅਰ ਕਰਕੇ, ਲਾਈਕ ਸ਼ੇਅਰ ਕਮੈਂਟ ਕਰਕੇ ਹੋਰਾਂ ਨੂੰ ਵੀ ਸੁਣੋ ਸੁਣਾਓ। ਸਤਿਗੁਰੂ ਜੀ ਕਿਰਪਾ ਕਰਨ। ਬੜਾ।